ਮਾਸਟਰ ਤਾਰਾ ਸਿੰਘ ਸ਼ਹਿਰ ਦੇ ਖਾਲਸਾ ਸਕੂਲ 'ਚ ਪੰਜਾਬੀ ਦਾ ਅਧਿਆਪਕ ਤਾ। ਅਧਿਆਪਕ ਹੋਣੇ ਦੇ ਨਾਲ ਨਾਲ ਬਹੁਤ ਸੁਲਝਿਆ ਹੋਇਆ ਸੂਝਵਾਨ ਇਨਸਾਨ ਵੀ ਤਾ। ਆਪਣੇ ਵਿਦਿਆਰਥੀਆਂ ਨੂੰ ਸਿਰਫ ਆਪਣਾ ਸਬਜੈਕਟ ਪੜ੍ਹਾਉਣੇ ਤੱਕ ਮਤਲਬ ਨਹੀਂ ਤਾ ਰੱਖਦਾ ਹੁੰਦਾ, ਸਗੋਂ ਉਹਨਾਂ ਨੂੰ ਜ਼ਿੰਦਗੀ ਜਿਊਣ ਦੇ ਤਰੀਕੇ, ਇੱਕ ਚੰਗਾ ਇਨਸਾਨ ਬਣਨੇ ਦੀਆਂ ਗੱਲਾਂ ਵੀ ਦੱਸਦਾ ਹੁੰਦਾ ਤਾ। ਬੱਚੇ ਵੀ ਮਾਸਟਰ ਜੀ ਦੇ ਪੀਰੀਅਡ 'ਤੇ ਉਹਨਾਂ ਦੀਆਂ ਗੱਲਾਂ ਨੂੰ ਬਹੁਤ ਪਸੰਦ ਕਰਦੇ ਹੁੰਦੇ ਤੇ। ਅੱਜ ਐਤਵਾਰ ਦਾ ਦਿਨ ਤਾ। ਮਾਸਟਰ ਤਾਰਾ ਸਿੰਘ ਆਪਣੇ ਘਰ ਦੇ ਬਰਾਂਡੇ 'ਚ ਬੈਠੇ ਚਾਹ ਪੀ ਰਹੇ ਤੇ ਨਾਲੇ ਅਖਬਾਰ ਪੜ੍ਹ ਰਹੇ ਤੇ। ਰਸੋਈ 'ਚ ਤੇ ਉਹਨਾਂ ਦੀ ਘਰ ਵਾਲੀ ਨੇ ਰੋਟੀ ਬਣਾਉਂਦੇ ਬਣਾਉਂਦੇ ਹਾਕ ਮਾਰ ਕੇ ਕਿਹਾ, "ਜੀ ਸੁਣਦੇ ਹੋ, ਚਾਹ ਪੀ ਕੇ ਜੀਤੀ ਉਹਨਾਂ ਦੇ ਘਰ ਤੇ ਲੱਸੀ ਪਵਾ ਲਿਆਇਓ, ਮੈਂ ਅੱਜ ਆਲੂ ਦੇ ਪਰੌਂਠੇ ਬਣਾਏ ਆ।" ਮਾਸਟਰ ਜੀ ਨੇ ਚਾਹ ਪੀ ਕੇ ਕੱਪ ਮੇਜ਼ ਪਰ ਰੱਖਿਆ ਤੇ ਆਪਣੀ ਘਰ ਵਾਲੀ ਨੂੰ ਕਿਹਾ, "ਲਿਆ ਡੋਲੂ ਫੜਾ ਦੇ, ਮੈਂ ਪਵਾ ਲਿਆਉਂਦਾ।" ਮਾਸਟਰ ਤਾਰਾ ਸਿੰਘ ਨੇ ਡੋਲੂ ਫੜਿਆ ਤੇ ਜੀਤੀ ਦੇ ਘਰ ਕੰਨੀ ਨੂੰ ਚੱਲ ਪਏ। ਜੀਤੀ ਦਾ ਘਰ ਪਿੰਡ ਤੇ ਬਾਹਰ ਫਿਰਨੀ ਪਰ ਤਾ। ਮਾਸਟਰ ਜੀ ਤੁਰਦੇ ਤੁਰਦੇ ਜਦ ਪਿੰਡ ਵਾਲੇ ਚੁਰਸਤੇ ਪਰ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਵੀ ਚੁਰਸਤੇ ਦੇ ਗੱਭੇ ਦੋ ਨਿੰਬੂ, ਇੱਕ ਕੱਪੜਿਆਂ ਦੀ ਬਣਾਈ ਹੋਈ ਗੁੱਡੀ, ਥੋੜ੍ਹਾ ਜਿਹਾ ਸੰਦੂਰ ਤੇ ਕੁਝ ਚੂੜੀਆਂ ਪਈਆਂ ਤੀਆਂ। ਮਾਸਟਰ ਜੀ ਸਮਝ ਗਏ ਵੀ ਕਿਸੇ ਨੇ ਟੂਣਾ ਕਰਿਆ ਹੋਇਆ, ਪਰ ਮਾਸਟਰ ਜੀ ਵਹਿਮਾਂ ਭਰਮਾਂ 'ਚ ਜਮਾਂ ਵੀ ਭਰੋਸਾ ਨਹੀਂ ਤੇ ਕਰਦੇ ਹੁੰਦੇ। ਉਹ ਤਾਂ ਸਗੋਂ ਆਪਣੇ ਵਿਦਿਆਰਥੀਆਂ ਨੂੰ ਤੇ ਪਿੰਡ ਦੇ ਬਾਕੀ ਲੋਕਾਂ ਨੂੰ ਵੀ ਹਮੇਸ਼ਾ ਸਮਝਾਉਂਦੇ ਰਹਿੰਦੇ ਤੇ ਵੀ ਜਿੰਨਾ ਹੋ ਸਕੇ ਵਹਿਮਾਂ ਭਰਮਾਂ ਤੇ ਦੂਰ ਰਹਿਣਾ ਚਾਹੀਦਾ। ਮਾਸਟਰ ਜੀ ਨੇ ਦੇਖਿਆ ਵੀ ਚੂੜੀਆਂ ਤਾਂ ਬਹੁਤ ਸੋਹਣੀਆਂ ਲੱਗ ਰਹੀਆਂ ਤੀਆਂ ਤੇ ਨਿੰਬੂ ਵੀ ਚੰਗੇ ਭਲੇ ਪਏ ਤੇ। ਉਹਨਾਂ ਨੇ ਦਿਮਾਗ 'ਚ ਕੁਛ ਸੋਚਿਆ ਤੇ ਦੋਹੇ ਨਿੰਬੂ ਤੇ ਚੂੜੀਆਂ ਚੱਕ ਕੇ ਆਪਣੀ ਜੇਬ 'ਚ ਪਾ ਲਈਆਂ। ਜਿਹੜਾ ਬਾਕੀ ਸਮਾਨ ਪਿਆ ਤਾ ਉਹਨੂੰ ਮਾਸਟਰ ਜੀ ਨੇ ਚੱਕ ਕੇ ਰਸਤੇ 'ਚ ਤੇ ਪਰੇ ਸੁੱਟਤਾ। ਫਿਰ ਮਾਸਟਰ ਜੀ ਜੀਤੀ ਦੇ ਘਰ ਤੇ ਲੱਸੀ ਲੈ ਕੇ ਵਾਪਸ ਆ ਗਏ। ਜਦ ਦੁਪਹਿਰ ਦੀ ਰੋਟੀ ਦਾ ਟਾਈਮ ਹੋਇਆ ਤਾਂ ਮਾਸਟਰ ਜੀ ਆਪਣੀ ਘਰ ਵਾਲੀ ਨੂੰ ਕਹਿੰਦੇ, "ਭਗਵਾਨੇ, ਅੱਜ ਥੋੜ੍ਹਾ ਸਲਾਦ ਕੱਟ ਲਾ, ਰੋਟੀ ਨਾਲ ਸਲਾਦ ਖਾਊਂਗੇ। ਮੈਂ ਜੀਤੀ ਦੇ ਘਰ ਤੇ ਸਵੇਰੇ ਦੋ ਨਿੰਬੂ ਤੋੜ ਕੇ ਲਿਆਇਆ ਤੇ ਉਹਨੂੰ ਉੱਪਰ ਨਿਚੋੜ ਲੂੰਗੇ।" ਮਾਸਟਰ ਜੀ ਜਾਣਦੇ ਤੇ ਵੀ ਜੇ ਮੈਂ ਆਪਣੀ ਘਰ ਵਾਲੀ ਨੂੰ ਟੂਣੇ ਵਾਲੀ ਗੱਲ ਦੱਸੀ ਤਾਂ ਉਹਨੇ ਕਲੇਸ਼ ਕਰ ਲੈਣਾ ਵੀ ਤੁਹਾਨੂੰ ਕਿਆ ਲੋੜ ਤੀ ਉਹਨੂੰ ਛੇੜਨੇ ਦੀ, ਤੁਸੀਂ ਪਰੇ ਨੂੰ ਹੋ ਕੇ ਲੰਘ ਜਾਣਾ ਤਾ। ਇਸ ਕਰਕੇ ਮਾਸਟਰ ਜੀ ਨੇ ਉਹਨੂੰ ਪੂਰੀ ਗੱਲ ਦੱਸੀ ਹੀ ਨਹੀਂ। ਰੋਟੀ ਖਾ ਕੇ ਮਾਸਟਰ ਜੀ ਕਹਿੰਦੇ, "ਭਗਵਾਨੇ, ਕੱਲ੍ਹ ਮੈਂ ਦੱਸਣਾ ਭੁੱਲ ਗਿਆ, ਮੈਂ ਸ਼ਹਿਰ ਤੇ ਆਉਂਦਾ ਹੋਇਆ ਤੇਰੇ ਵਾਸਤੇ ਚੂੜੀਆਂ ਲੈ ਕੇ ਆਇਆ ਤਾ।" ਮਾਸਟਰ ਜੀ ਨੇ ਚੂੜੀਆਂ ਕੱਢ ਕੇ ਆਪਣੀ ਘਰ ਵਾਲੀ ਦੇ ਹੱਥ 'ਚ ਫੜਾ ਤੀਆਂ। ਮਾਸਟਰ ਜੀ ਦੀ ਘਰ ਵਾਲੀ ਇਹ ਦੇਖ ਕੇ ਖੁਸ਼ ਹੋ ਗਈ ਤੇ ਉਹਨੇ ਫਟਾਫਟ ਚੂੜੀਆਂ ਆਪਣੀ ਬਾਂਹ 'ਚ ਚੜ੍ਹਾ ਲਈਆਂ। ਮਾਸਟਰ ਜੀ ਦੇ ਘਰ ਵਾਲੀ ਕਹਿੰਦੀ ਵੀ ਬਹੁਤ ਸੋਹਣਾ ਰੰਗ ਆ, ਬਹੁਤ ਜੱਚਦੀਆਂ ਚੂੜੀਆਂ। ਇੱਕਣਾ ਫਿਰ ਕੁਛ ਕੁ ਦਿਨ ਬਾਅਦ ਸਾਝਰੇ ਸਾਝਰੇ ਉਹਨਾਂ ਦੇ ਪਿੰਡ 'ਚ ਰੌਲਾ ਪੈ ਗਿਆ ਸੱਥ 'ਚ। ਲੜਾਈ ਝਗੜੇ ਦੀ ਆਵਾਜ਼ ਸੁਣ ਕੇ ਮਾਸਟਰ ਜੀ ਤੇ ਉਹਨਾਂ ਦੀ ਘਰ ਵਾਲੀ ਵੀ ਪਿੰਡ ਦੀ ਸੱਥ ਕੰਨੀ ਨੂੰ ਚਲੇ ਗਏ। ਉੱਥੇ ਉਹਨਾਂ ਨੇ ਦੇਖਿਆ ਵੀ ਪਿੰਡ ਦੇ ਬਹੁਤ ਲੋਕ ਇਕੱਠੇ ਹੋਏ ਵੇ ਤੇ। ਜੀਤੀ ਦੇ ਘਰ ਵਾਲੀ ਉੱਚੀ ਉੱਚੀ ਬੋਲਣ ਲੱਗੀ ਹੋਈ ਤੀ, "ਅੱਜ ਫੇਰ ਕਿਸੇ ਨੇ ਸਾਡੇ ਘਰ ਦੇ ਸਾਹਮਣੇ ਵਾਲੇ ਚੁਰਸਤੇ 'ਤੇ ਟੂਣਾ ਕਰਿਆ ਹੋਇਆ ਤਾ। ਲੋਕ ਕਿਉਂ ਸਾਡੇ ਵੈਰੀ ਬਣੇ ਹੋਏ ਆ? ਜਿੱਦਣ ਮੈਨੂੰ ਪਤਾ ਲੱਗ ਗਿਆ ਵੀ ਇਹ ਕੌਣ ਕਰਦਾ, ਉੱਦਣ ਮੈਂ ਉਹਦੀ ਦੋਹੇ ਲੱਤਾਂ ਤੋੜ ਦੂੰਗੀ, ਨਾਲੇ ਪੱਟੂੰਗੀ ਉਹਦੇ ਵਾਲ।" ਪਿੰਡ ਦੇ ਲੋਕ ਵੀ ਆਪਸ 'ਚ ਗੱਲਾਂ ਕਰ ਰਹੇ ਤੇ ਵੀ ਇਹ ਪਤਾ ਨਹੀਂ ਟੂਣਾ ਕੌਣ ਕਰ ਜਾਂਦਾ, ਹੁਣ ਤਾਂ ਰੋਜ਼ ਦਾ ਹੀ ਕੰਮ ਹੋ ਗਿਆ। ਪਿੰਡ ਦਾ ਸਰਪੰਚ ਕਹਿੰਦਾ, "ਆਪਾਂ ਇੱਕ ਕੰਮ ਕਰਦੇ, ਪਿੰਡ 'ਚ ਕੈਮਰਾ ਲਵਾ ਦਿੰਦੇ, ਫਿਰ ਪਤਾ ਲੱਗ ਜੇ ਕਰੂੰਗਾ ਵੀ ਕਿਹੜਾ ਇਹ ਕੰਮ ਕਦ ਕਰਕੇ ਜਾਂਦਾ। ਕੱਲ੍ਹ ਨੂੰ ਕਿਸੇ ਦਾ ਜੇ ਕੋਈ ਨੁਕਸਾਨ ਹੋ ਗਿਆ, ਫਿਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਮਾਸਟਰ ਤਾਰਾ ਸਿੰਘ ਫਿਰ ਉਹਨਾਂ ਦੀਆਂ ਗੱਲਾਂ ਸੁਣ ਕੇ ਬੋਲੇ, ਤੁਸੀਂ ਸਾਰੇ ਕਿਉਂ ਇੰਨੀ ਟੈਨਸ਼ਨ ਲੈ ਰਹੇ ਆ? ਟੂਣਾ ਤਾਂ ਤੁਹਾਡੇ ਦਿਮਾਗ ਦਾ ਏ, ਇਸ ਟੂਣੇ 'ਚ ਇਹੋ ਜਿਹਾ ਕਿਆ ਏ ਜਿਹੜਾ ਤੁਹਾਡਾ ਕੋਈ ਨੁਕਸਾਨ ਹੋ ਜਾਊਗਾ? ਫਿਰ ਜੀਤੀ ਦੇ ਘਰ ਵਾਲੀ ਬੋਲੀ, ਭਾਜੀ ਤੁਹਾਨੂੰ ਨਹੀਂ ਪਤਾ, ਪਿਛਲੇ ਸਾਲ ਮੇਰੀ ਛੋਟੀ ਜਿਹੀ ਭਾਣਜੀ ਨੇ ਗਲੀ 'ਚ ਖੇਲਦੀ ਖੇਲਦੀ ਨੇ ਟੂਣੇ ਪਰ ਪੈਰ ਮਾਰਤਾ। ਬਸ ਉਹ ਤਾਂ ਹਫ਼ਤਾ ਮੰਜੇ ਪਰ ਤੇ ਨਹੀਂ ਉੱਠੀ। ਉਹਦਾ ਤਾਂ ਸਿਰ ਨੂੰ ਕੁਛ ਚੜ੍ਹ ਗਿਆ ਅਤੇ ਦੁਖਣੇ ਤੇ ਹੀ ਨਹੀਂ ਤਾਂ ਹਟਦਾ ਸਿਰ ਸਾਰਾ ਦਿਨ। ਇਹ ਸੁਣ ਕੇ ਮਾਸਟਰ ਤਾਰਾ ਸਿੰਘ ਹੱਸਣ ਲੱਗ ਗਿਆ ਅਤੇ ਕਹਿੰਦਾ, ਓਏ ਭੋਲਿਓ, ਕਿਹੜੇ ਚੱਕਰਾਂ 'ਚ ਪਏ ਹੋਏ ਆ ਤੁਸੀਂ? ਭਲਾ ਐਂ ਵੀ ਕਦੇ ਹੁੰਦਾ? ਮਾਸਟਰ ਜੀ ਦੀ ਗੱਲ ਸੁਣ ਕੇ ਪਿੰਡ ਵਾਲੇ ਕੁਛ ਲੋਕ ਕਹਿੰਦੇ, ਮਾਸਟਰ ਜੀ ਮੰਨਿਆ ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਆ, ਪਰ ਸਾਡੇ ਸਿਆਣਿਆਂ ਨੇ ਹੀ ਇਹ ਗੱਲਾਂ ਬਣਾਈਆਂ ਹੋਈਆਂ, ਉਹਨਾਂ ਨੇ ਕੁਛ ਸੋਚ ਸਮਝ ਕੇ ਇਹ ਸਭ ਬਣਾਇਆ ਹੋਣਾ। ਇਹ ਸੁਣ ਕੇ ਮਾਸਟਰ ਤਾਰਾ ਸਿੰਘ ਕਹਿੰਦੇ, ਭਲੇ ਮਾਨਸੋ, ਅੱਜ ਮੈਂ ਤੁਹਾਨੂੰ ਸਿਆਣਿਆਂ ਦੀਆਂ ਗੱਲਾਂ ਬਾਰੇ ਵੀ ਦੱਸ ਦਿੰਦਾ। ਉਹਨਾਂ ਨੇ ਜੋ ਬਣਾਇਆ ਉਹ ਬਿਲਕੁਲ ਸਹੀ ਆ, ਕਿਉਂਕਿ ਉਸ ਟਾਈਮ ਉਹਨਾਂ ਦੀ ਜ਼ਰੂਰਤ ਹੁੰਦੀ ਸੀ, ਕਿਸੇ ਜ਼ਰੂਰਤ ਕਰਕੇ ਹੀ ਉਹ ਇਹ ਸਭ ਟੂਣੇ ਕਰਦੇ ਹੁੰਦੇ ਤੇ। ਪਿੰਡ ਦੇ ਲੋਕ ਮਾਸਟਰ ਜੀ ਨੂੰ ਟਿੱਚਰ ਕਰਕੇ ਕਹਿੰਦੇ, ਅੱਛਾ ਮਾਸਟਰ ਜੀ, ਅੱਜ ਫਿਰ ਸਾਨੂੰ ਵੀ ਸਮਝਾ ਦਿਓ, ਸਾਡੇ ਬਜ਼ੁਰਗ ਪੁਰਾਣੇ ਟਾਈਮ 'ਚ ਟੂਣਾ ਕਿਉਂ ਕਰਦੇ ਹੁੰਦੇ ਤੇ? ਮਾਸਟਰ ਤਾਰਾ ਸਿੰਘ ਨੇ ਫਿਰ ਸਾਰਿਆਂ ਨੂੰ ਸਮਝਾਉਣਾ ਸ਼ੁਰੂ ਕਰਿਆ ਵੀ ਪੁਰਾਣੇ ਟਾਈਮ 'ਚ ਨਾ ਤਾਂ ਕੋਈ ਲੈਂਡਲਾਈਨ ਫੋਨ ਹੁੰਦਾ ਤਾ ਅਤੇ ਨਾ ਕੋਈ ਮੋਬਾਇਲ ਫੋਨ, ਸਿਰਫ ਚਿੱਠੀਆਂ ਲਿਖ ਕੇ ਲੋਕ ਇੱਕ ਦੂਜੇ ਨੂੰ ਸੁਨੇਹੇ ਭੇਜਦੇ ਹੁੰਦੇ ਤੇ। ਉਸ ਟਾਈਮ ਆਉਣੇ ਜਾਣੇ ਵਾਸਤੇ ਇੰਨੇ ਸਾਧਨ ਵੀ ਨਹੀਂ ਤੇ ਹੁੰਦੇ, ਲੋਕ ਪੈਦਲ ਤੁਰ ਕੇ ਜਾਂ ਫਿਰ ਸਾਈਕਲ ਪਰ ਜਾਂਦੇ ਹੁੰਦੇ ਤੇ। ਤਾਂ ਉਸ ਟਾਈਮ ਜਦ ਪਿੰਡ 'ਚ ਕੋਈ ਬਿਮਾਰ ਹੁੰਦਾ ਤਾ, ਤਾਂ ਕਿਸੇ ਕਿਸੇ ਪਿੰਡ 'ਚ ਵੈਦ ਨਹੀਂ ਤੇ ਹੁੰਦੇ, ਬੜੀ ਦੂਰ ਤੇ ਉਹਨਾਂ ਨੂੰ ਬੁਲਾਉਣਾ ਪੈਂਦਾ ਤਾ। ਜੇ ਚਿੱਠੀ ਲਿਖਦੇ ਤਾਂ ਉਹਨਾਂ ਨੂੰ ਪਹੁੰਚਣੇ 'ਚ ਦੇਰ ਹੋ ਜਾਂਦੀ ਤੀ। ਕਈ ਵਾਰੀ ਪਤਾ ਵੀ ਨਹੀਂ ਤਾਂ ਚੱਲਦਾ ਹੁੰਦਾ ਵੀ ਨੇੜੇ ਤੇੜੇ ਕੋਈ ਵੈਦ ਹੈਗਾ ਕਿਸੇ ਪਿੰਡ 'ਚ ਜਾਂ ਨਹੀਂ। ਫਿਰ ਪਿੰਡ ਦੇ ਸਿਆਣੇ ਬਜ਼ੁਰਗਾਂ ਨੇ ਇੱਕ ਇਹਦਾ ਹੱਲ ਕਰਨੇ ਵਾਸਤੇ ਤਰੀਕਾ ਲੱਭ ਲਿਆ। ਪਿੰਡ ਦੇ ਲੋਕ ਕਿਆ ਕਰਦੇ ਤੇ ਵੀ ਜੇ ਤੇ ਪਿੰਡ 'ਚ ਕੋਈ ਕਿਸੇ ਦਾ ਜਵਾਕ ਬਿਮਾਰ ਹੋ ਜਾਂਦਾ ਤਾਂ ਉਹ ਕੱਪੜਿਆਂ ਨਾਲ ਬੱਚੇ ਦੇ ਖਿਡੌਣੇ ਵਾਲੀ ਗੁੱਡੀ ਜਿਹੀ ਬਣਾ ਕੇ ਪਿੰਡ ਦੇ ਬਾਹਰ ਚੁਰਾਹੇ ਪਰ ਰੱਖ ਦਿੰਦੇ ਤੇ। ਇਹਦੇ ਨਾਲ ਕਿਆ ਹੁੰਦਾ ਤਾ ਵੀ ਜਿਹੜੇ ਲੋਕ ਉੱਥੇ ਤੇ ਲੰਘਦੇ ਹੁੰਦੇ ਤੇ, ਉਹ ਕੱਪੜੇ ਦੀ ਗੁੱਡੀ ਦੇਖ ਕੇ ਸਮਝ ਲੈਂਦੇ ਤੇ ਵੀ ਇਸ ਪਿੰਡ 'ਚ ਕੋਈ ਜਵਾਕ ਬਿਮਾਰ ਆ। ਉਹਨਾਂ ਲੋਕਾਂ 'ਚ ਤੇ ਜਿਹੜਾ ਕੋਈ ਵੀ ਕਿਸੇ ਵੈਦ ਨੂੰ ਜਾਣਦਾ ਹੁੰਦਾ ਤਾ, ਉਹ ਫਿਰ ਵੈਦ ਨੂੰ ਦੱਸ ਦਿੰਦਾ ਤਾ ਵੀ ਫਲਾਣੇ ਪਿੰਡ 'ਚ ਕੋਈ ਜਵਾਕ ਬਿਮਾਰ ਆ, ਉਹਨੂੰ ਜਾ ਕੇ ਦਵਾਈ ਬੂਟੀ ਦੇ ਕੇ ਆ। ਇੱਕਣਾ ਹੀ ਫਿਰ ਜਦ ਕੋਈ ਵਿਆਹੀ ਔਰਤ ਬਿਮਾਰ ਹੁੰਦੀ ਤੀ ਤਾਂ ਪਿੰਡ ਦੇ ਬਾਹਰ ਚੂੜੀਆਂ ਜਾਂ ਸੰਧੂਰ ਰੱਖ ਦਿੰਦੇ ਤੇ ਵੀ ਲੋਕਾਂ ਨੂੰ ਪਤਾ ਲੱਗ ਜਾਵੇ ਉਸ ਪਿੰਡ 'ਚ ਕੋਈ ਵਿਆਹੀ ਹੋਈ ਔਰਤ ਬਿਮਾਰ ਆ ਅਤੇ ਵੈਦ ਉਹਦੇ ਹਿਸਾਬ ਨਾਲ ਦਵਾਈ ਬੂਟੀ ਲੈ ਕੇ ਆ ਜਾਵੇ। ਇੱਕਣਾ ਜਿਹੜਾ ਵੀ ਕੋਈ ਬਿਮਾਰ ਹੁੰਦਾ ਤਾਂ ਉਹਦੇ ਨਾਲ ਮਿਲਦੀਆਂ ਜੁਲਦੀਆਂ ਚੀਜ਼ਾਂ ਰੱਖ ਦਿੰਦੇ ਤੇ ਲੋਕ ਨਿਸ਼ਾਨੀ ਦੇ ਤੌਰ ਪਰ ਵੀ ਛੇਤੀ ਤੋਂ ਛੇਤੀ ਕੋਈ ਨਾ ਕੋਈ ਵੈਦ ਆ ਕੇ ਬਿਮਾਰ ਲੋਕਾਂ ਦਾ ਇਲਾਜ ਕਰ ਦੇਵੇ। ਮਾਸਟਰ ਜੀ ਦੀ ਗੱਲ ਸੁਣ ਕੇ ਸਾਰੇ ਪਿੰਡ ਵਾਲੇ ਹੈਰਾਨ ਹੋ ਗਏ ਅਤੇ ਸੋਚਣ ਲੱਗੇ ਵੀ ਅਸੀਂ ਤਾਂ ਅੱਜ ਤੱਕ ਇਹਦੇ ਬਾਰੇ ਕਦੇ ਸੋਚਿਆ ਵੀ ਨਹੀਂ ਤਾ। ਮਾਸਟਰ ਜੀ ਕਹਿੰਦੇ, ਤੁਹਾਡੇ 'ਚ ਇਹੀ ਕਮੀ ਆ ਵੀ ਤੁਸੀਂ ਗੱਲ ਦੀ ਤਹਿ ਤੱਕ ਨਹੀਂ ਜਾਂਦੇ। ਸਿਆਣਿਆਂ ਨੇ ਕੋਈ ਵੀ ਗੱਲ ਫਜ਼ੂਲ 'ਚ ਨਹੀਂ ਬਣਾਈ। ਜੇ ਤੁਸੀਂ ਉਸ ਗੱਲ ਦੇ ਪਿੱਛੇ ਦਾ ਅਸਲੀ ਕਾਰਨ ਲੱਭੋਗੇ, ਫਿਰ ਤੁਸੀਂ ਅੱਧੇ ਵਹਿਮ ਭਰਮ ਤਾਂ ਆਪੇ ਬੰਦ ਕਰ ਦੇਣੇ। ਮਾਸਟਰ ਜੀ ਦੀ ਗੱਲ ਸੁਣ ਕੇ ਪਿੰਡ ਵਾਲਾ ਝੰਡਾ ਅਮਲੀ ਬੋਲਿਆ, ਮਾਸਟਰ ਜੀ, ਚੱਲ ਮੰਨ ਲੈਂਦੇ ਤੁਹਾਡੀ ਗੱਲ, ਪਰ ਇਹ ਦੱਸੋ ਸ਼ਰਾਬ ਦੀਆਂ ਬੋਤਲਾਂ ਕਿਉਂ ਰੱਖਦੇ ਹੁੰਦੇ ਤੇ ਫਿਰ ਟੂਣੇ 'ਚ? ਉਹਦੀ ਗੱਲ ਸੁਣ ਕੇ ਸਾਰੇ ਪਿੰਡ ਵਾਲੇ ਹੱਸਣ ਲੱਗ ਗਏ। ਮਾਸਟਰ ਜੀ ਕਹਿੰਦੇ, ਝੰਡਿਆ ਮੇਰੀ ਗੱਲ ਸੁਣ, ਵੈਸੇ ਤਾਂ ਬਦਲਦੇ ਜ਼ਮਾਨੇ ਨਾਲ ਟੂਣਾ ਕਰਨੇ ਦਾ ਢੰਗ ਵੀ ਬਦਲ ਗਿਆ। ਲੋਕਾਂ ਨੇ ਬਾਬਿਆਂ ਦੇ ਕਹਿਣੇ ਪਰ ਟੂਣੇ 'ਚ ਰੱਖਣੇ ਵਾਲਾ ਸਮਾਨ ਵੀ ਹੌਲੀ ਹੌਲੀ ਬਦਲ ਲਿਆ। ਪਰ ਹੋ ਸਕਦਾ ਜੇ ਪੁਰਾਣੇ ਟਾਈਮ 'ਚ ਪਿੰਡ 'ਚ ਕੋਈ ਤੇਰੇ ਵਰਗਾ ਅਮਲੀ ਬਿਮਾਰ ਹੁੰਦਾ ਹੋਣਾ ਤਾਂ ਉਹਦੇ ਬਾਰੇ ਦੱਸਣੇ ਵਾਸਤੇ ਲੋਕ ਨਸ਼ੇ ਪੱਤੇ ਵਾਲੀ ਕੋਈ ਚੀਜ਼ ਵੀ ਰੱਖ ਦਿੰਦੇ ਹੋਣੇ ਟੂਣੇ 'ਚ। ਮਾਸਟਰ ਜੀ ਦੀ ਇਹ ਗੱਲ ਸੁਣ ਕੇ ਪਿੰਡ ਵਾਲੇ ਤਾੜੀਆਂ ਮਾਰ-ਮਾਰ ਕੇ ਉੱਚੀ ਉੱਚੀ ਹੱਸਣ ਲੱਗ ਗਏ। ਫਿਰ ਜੀਤੀ ਦੇ ਘਰ ਵਾਲੀ ਕਹਿੰਦੀ, ਪਰ ਭਾਜੀ ਜਿਹੜੇ ਫਿਰ ਲੋਕ ਟੂਣਾ ਟੱਪ ਜਾਂਦੇ ਤੇ ਉਹਦੇ ਨਾਲ ਛੇੜਛਾੜ ਕਰਦੇ, ਫਿਰ ਉਹਨਾਂ ਦੀ ਸਿਹਤ ਕਿਉਂ ਵਿਗੜ ਜਾਂਦੀ? ਤਾਂ ਉਹਦੀ ਗੱਲ ਦਾ ਜਵਾਬ ਵੀ ਮਾਸਟਰ ਜੀ ਨੇ ਬੜੇ ਵਧੀਆ ਤਰੀਕੇ ਨਾਲ ਦਿੱਤਾ। ਮਾਸਟਰ ਜੀ ਕਹਿੰਦੇ, ਇਹਦੇ ਪਿੱਛੇ ਵੀ ਇੱਕ ਸਾਇੰਸ ਆ। ਅਸੀਂ ਖੁਦ ਹੀ ਸਭ ਦੇ ਦਿਮਾਗ 'ਚ ਭਰਿਆ ਹੋਇਆ ਵੀ ਟੂਣਾ ਟੱਪਣੇ ਨਾਲ ਤੁਹਾਡੇ ਨਾਲ ਐਂ ਹੋ ਜਾਊਗਾ, ਭੂਤ ਚਿੰਬੜ ਜੂਗੇ, ਤੁਹਾਡਾ ਨੁਕਸਾਨ ਹੋ ਜਾਊਗਾ। ਆਪਣਾ ਦਿਮਾਗ ਵੀ ਫਿਰ ਇਹ ਗੱਲਾਂ ਸੁਣ ਸੁਣ ਕੇ ਉਸ ਤਰ੍ਹਾਂ ਦਾ ਹੋ ਗਿਆ। ਆਪਾਂ ਜੇ ਗਲਤੀ ਨਾਲ ਟੂਣੇ ਟੱਪ ਜਾਈਏ ਜਾਂ ਉਹਦੇ ਨਾਲ ਛੇੜਛਾੜ ਕਰ ਲਈਏ ਤਾਂ ਆਪਣੇ ਦਿਮਾਗ 'ਚ ਉਹੀ ਘੁੰਮਦਾ ਰਹਿੰਦਾ ਵੀ ਬਸ ਹੁਣ ਨਹੀਂ ਅਸੀਂ ਬਚਦੇ, ਹੁਣ ਤਾਂ ਸਾਡੇ ਨਾਲ ਕੁਛ ਨਾ ਕੁਛ ਮਾੜਾ ਹੋ ਹੀ ਜਾਣਾ। ਇਸ ਕਰਕੇ ਅਸੀਂ ਆਪਣੇ ਆਪ ਨੂੰ ਬਿਮਾਰ ਬਣਾ ਲੈਂਦੇ ਆ ਇਹ ਸਭ ਸੋਚ ਸੋਚ ਕੇ। ਹੈ ਇਹ ਕੁਛ ਵੀ ਨਹੀਂ, ਸਿਰਫ ਦਿਮਾਗ ਦਾ ਖੇਲ ਆ। ਸਿਆਣੇ ਕਹਿੰਦੇ ਹੁੰਦੇ, ਸੱਪ ਦੇ ਡੰਗ ਮਾਰਨੇ ਨਾਲ ਬੰਦਾ ਨਹੀਂ ਮਰਦਾ। ਬੰਦਾ ਜ਼ਿਆਦਾ ਇਹੀ ਸੋਚ ਕੇ ਮਰ ਜਾਂਦਾ ਵੀ ਮੈਨੂੰ ਸੱਪ ਨੇ ਡੱਸ ਲਿਆ, ਹੁਣ ਨਹੀਂ ਮੈਂ ਬਚਦਾ। ਜਦ ਕਿ ਉਹਦੇ ਉਲਟ ਬੰਦਾ ਜੇ ਟਾਈਮ ਰਹਿੰਦੇ ਚੰਗੇ ਡਾਕਟਰ ਕੋਲ ਜਾਵੇ ਅਤੇ ਹੌਸਲਾ ਰੱਖੇ ਵੀ ਫੇਰ ਕਿਆ ਹੋ ਗਿਆ ਜੇ ਸੱਪ ਨੇ ਡੰਗ ਮਾਰਿਆ, ਕੁਛ ਵੀ ਨਹੀਂ ਹੁੰਦਾ ਮੈਨੂੰ, ਫੇਰ ਬੰਦਾ ਖੁਦ ਨੂੰ ਬਚਾ ਲੈਂਦਾ। ਸਾਡੀ will power ਬਹੁਤ ਬੜੀ ਚੀਜ਼ ਆ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ 'ਚ ਨਿਕਲਣੇ ਵਾਸਤੇ। ਮਾਸਟਰ ਜੀ ਨੇ ਇਹ ਤੋਂ ਬਾਅਦ ਆਪਣੀ ਘਰ ਵਾਲੀ ਦਾ ਹੱਥ ਫੜ ਕੇ ਕਿਹਾ, ਅੱਜ ਜਿਹੜੀਆਂ ਚੂੜੀਆਂ ਇਹਨੇ ਆਪਣੀ ਬਾਂਹ 'ਚ ਪਾਈਆਂ ਹੋਈਆਂ, ਕੁਛ ਹਫ਼ਤੇ ਪਹਿਲਾਂ ਮੈਂ ਟੂਣੇ ਪਰ ਤੇ ਚੱਕ ਕੇ ਲਿਆਇਆ ਤਾ। ਨਾਲੇ ਉੱਥੇ ਜਿਹੜੇ ਨਿੰਬੂ ਪਏ ਤੇ ਉਹ ਅਸੀਂ ਸਲਾਦ ਪਰ ਨਿਚੋੜ ਕੇ ਖਾਧੇ। ਅੱਜ ਵੀ ਤੁਹਾਡੇ ਸਾਹਮਣੇ ਅਸੀਂ ਚੰਗੇ ਭਲੇ ਖੜ੍ਹੇ ਆ, ਸਾਨੂੰ ਕੁਛ ਨਹੀਂ ਹੋਇਆ। ਮਾਸਟਰ ਜੀ ਦੀ ਇਹ ਗੱਲ ਸੁਣ ਕੇ ਉਹਨਾਂ ਦੇ ਘਰ ਵਾਲੀ ਕਹਿੰਦੀ, ਹਾਏ ਮੈਂ ਮਰ ਜਾ, ਤੁਸੀਂ ਇਹ ਕਿਆ ਕਰਤਾ, ਮੈਨੂੰ ਦੱਸਿਆ ਕਿਉਂ ਨਹੀਂ ਇਹ ਸਭ? ਮਾਸਟਰ ਤਾਰਾ ਸਿੰਘ ਨੇ ਫਿਰ ਆਪਣੀ ਘਰਵਾਲੀ ਨੂੰ ਸਮਝਾਉਂਦੇ ਹੋਏ ਕਿਹਾ ਵੀ ਇਹ ਸਭ ਜੇ ਮੈਂ ਤੈਨੂੰ ਉਸ ਦਿਨ ਦੱਸ ਦਿੰਦਾ, ਤੂੰ ਇਹ ਸਮਾਨ ਲੈਣੇ 'ਤੇ ਤਾਂ ਮਨਾ ਕਰਨਾ ਹੀ ਤਾ, ਉਲਟਾ ਆਪਣੇ ਮਨ 'ਚ ਸੋਚ ਲੈਣਾ ਤਾ ਵੀ ਹੁਣ ਆਪਣੇ ਨਾਲ ਕੁਛ ਮਾੜਾ ਹੋ ਜਾਊਗਾ। ਪਰ ਇਹਦੇ ਉਲਟ ਤੂੰ ਦੇਖ ਲਾ, ਟੂਣੇ ਵਾਲੀ ਚੂੜੀਆਂ ਪਾ ਕੇ ਵੀ ਤੂੰ ਚੰਗੀ ਭਲੀ ਅੱਜ ਸਾਰਿਆਂ ਦੇ ਵਿੱਚ ਖੜ੍ਹੀ ਆ। ਮਾਸਟਰ ਜੀ ਨੇ ਅੱਗੇ ਸਮਝਾਇਆ ਵੀ ਗੁਰਬਾਣੀ 'ਚ ਵੀ ਇਹ ਸਾਰੇ ਵਹਿਮਾਂ ਭਰਮਾਂ ਦੇ ਖਿਲਾਫ ਲਿਖਿਆ ਹੋਇਆ। ਬਾਬੇ ਨਾਨਕ ਨੇ ਸਾਨੂੰ ਕਿੰਨੇ ਹੀ ਇਹੋ ਜਿਹੇ ਵਹਿਮਾਂ ਭਰਮਾਂ 'ਚ ਤੇ ਨਿਕਲ ਕੇ ਸਿਰਫ ਇੱਕ ਇਸ ਪਰਮਾਤਮਾ ਦੇ ਲੜ ਲੱਗਣੇ ਵਾਸਤੇ ਕਿਹਾ। ਸਿਰਫ ਇੱਕ ਇਸ ਪਰਮਾਤਮਾ 'ਤੇ ਭਰੋਸਾ ਰੱਖੋ, ਇਸੇ ਨੂੰ ਮੰਨੋ ਤੇ ਤੁਹਾਡੇ ਨਾਲ ਕਦੇ ਵੀ ਕੁਛ ਗਲਤ ਹੀ ਨਹੀਂ ਹੋ ਸਕਦਾ। ਆਪਣੇ ਮਨ 'ਚ ਕਦੇ ਵੀ ਨੈਗੇਟਿਵ ਨਾ ਸੋਚੋ, ਹਮੇਸ਼ਾ ਚੜ੍ਹਦੀ ਕਲਾ ਵਾਲੀ ਸੋਚ ਰੱਖੋ, ਫਿਰ ਆਪੇ ਸਭ ਸਹੀ ਹੋ ਜਾਂਦਾ। ਮਾਸਟਰ ਤਾਰਾ ਸਿੰਘ ਦੀਆਂ ਗੱਲਾਂ ਹੁਣ ਸਭ ਨੂੰ ਸਮਝ ਆ ਗਈਆਂ ਤੀਆਂ ਤੇ ਪਿੰਡ ਵਾਲੇ ਸਾਰੇ ਲੋਕਾਂ ਨੇ ਜ਼ੋਰਦਾਰ ਤਾੜੀਆਂ ਮਾਰ ਕੇ ਮਾਸਟਰ ਜੀ ਦੀ ਤਾਰੀਫਾਂ ਕਰੀਆਂ ਤੇ ਅੱਗੇ ਤੇ ਇਹੋ ਜਿਹੇ ਵਹਿਮਾਂ ਭਰਮਾਂ 'ਚ ਨਾ ਪੈਣੇ ਦੀ ਸਹੁੰ ਵੀ ਖਾਧੀ। ਉਮੀਦ ਆ ਤੁਹਾਨੂੰ ਇਹ ਕਹਾਣੀ ਜ਼ਰੂਰ ਚੰਗੀ ਲੱਗੀ ਹੋਊਗੀ। ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਇੱਕਣਾ ਦੀਆਂ ਹੋਰ ਵੀ ਮੋਟੀਵੇਸ਼ਨਲ ਤੇ ਚੰਗੀ ਸਿੱਖਿਆ ਦੇਣੇ ਵਾਲੀਆਂ ਵੀਡੀਓਜ਼ ਦੇਖਣੇ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।